ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਸਲਾਹ ਕਰਦੇ ਹਾਂ ਸਾਰੇ ਪਰਿਵਾਰ ਰਲ ਮਿਲ ਕੇ। ਕੋਸ਼ਿਸ਼ ਕਰਿਆ ਕਰੋ, ਜੇ ਕਰ ਸਕਦੇ ਹੋ ਤਾਂ, ਕਿ ਜਿੰਨਾ ਮਾਂ ਪਿਓ ਦੀ ਧਿਆਨ, ਉਹਨਾਂ ਦੀ ਸੇਵਾ ਕਰ ਸਕਦੇ ਹੋ ਤਾਂ ਜ਼ਰੂਰ ਕਰਿਆ ਕਰੋ। ਜਿਵੇਂ ਸਿੱਧੂ ਮੂਸੇ ਵਾਲੇ ਨੇ ਕਿਹਾ ਵੀ ਕੋਈ ਮਾਂ ਪਿਓ ਵਰਗਾ ਯਾਰ ਨਹੀਂ ਕੋਈ। ਮਾਂ ਪਿਓ ਹੀ ਇੱਕ ਤੁਹਾਡਾ ਜਿਹੜਾ ਸਭ ਤੋਂ ਵੱਡਾ ਆਸਰਾ ਤੁਹਾਡਾ, ਉਸ ਤੋਂ ਬਾਅਦ ਤੁਹਾਡਾ ਜੀਵਨ ਸਾਥੀ, ਤੁਹਾਡਾ ਪਰਿਵਾਰ ਬਾਅਦ 'ਚ ਆਉਂਦਾ। ਤਾਂ ਜਿੰਨਾ ਵੀ ਧਿਆਨ ਰੱਖ ਸਕਦੇ ਹੋ ਤਾਂ ਬਜ਼ੁਰਗਾਂ ਦੀ ਧਿਆਨ ਰੱਖਿਆ ਕਰੋ। ਸਾਰੀ ਉਮਰ ਤੁਹਾਡੇ ਲੇਖੇ ਲਾਈ ਉਹਨਾਂ ਨੇ। ਕਥਾਵਾਚਕ ਵੀ ਬਹੁਤ ਸੁਣੇ, ਕਿਉਂਕਿ ਮੈਂ ਸਿੱਧੂ ਮੂਸੇ ਵਾਲੇ ਨੂੰ ਕਦੇ ਸੁਣਿਆ ਨਹੀਂ ਸੀ, ਪਰ ਉਹਨਾਂ ਦੀ ਮੌਤ ਤੋਂ ਬਾਅਦ ਜਿਵੇਂ ਉਹਨਾਂ ਦਾ ਜੋ ਗੱਲਾਂ ਸੁਣੀਆਂ ਸੱਚੀਆਂ ਸੀ, ਤੇ ਮਾਂ ਪਿਓ ਵਰਗਾ ਯਾਰ ਨਹੀਂ ਲੱਭਣਾ ਦੁਨੀਆ 'ਤੇ, ਕਿਉਂਕਿ ਆਪਣਾ ਤਾਂ ਇਹਨੂੰ ਫਿਕਰ ਹੀ ਕੋਈ ਨਹੀਂ, ਇਹਨੇ ਔਲਾਦ ਦੀ ਖਾਤਰ ਹੀ ਸਾਰੀ ਉਮਰ ਕੱਢ ਦਿੰਦਾ। ਅਸੀਂ ਵੀ ਆ, ਸਾਡੇ ਦਾਦਾ ਦਾਦੀ ਨੇ ਮਾਂ ਪਿਓ ਵਾਸਤੇ, ਮਾਂ ਪਿਓ ਨੇ ਸਾਡੇ ਵਾਸਤੇ, ਤੇ ਅਸੀਂ ਆਪਦੇ ਬੱਚਿਆਂ ਵਾਸਤੇ ਕਰ ਰਹੇ ਹਾਂ। ਇਹ ਸਾਡਾ ਕਲਚਰ ਆ ਤੇ ਇਹਨੂੰ ਅਸੀਂ ਅੱਗੇ ਵੀ ਵਧਾਵਾਂਗੇ, ਵਧਣਾ ਹੀ ਆ, ਅਗਲੀਆਂ ਪੀੜ੍ਹੀਆਂ ਦਾ ਪਤਾ ਨਹੀਂ ਕੀ ਹੋਊਗਾ। ਤੇ ਕੋਸ਼ਿਸ਼ ਕਰਿਆ ਕਰੀਏ ਵੀ ਜਿੰਨਾ ਬਜ਼ੁਰਗਾਂ ਦਾ, ਵੱਡਿਆਂ ਦਾ ਆਪਾਂ ਤੋਂ ਸਤਿਕਾਰ ਕਰ ਸਕਦੇ ਹਾਂ, ਛੋਟਿਆਂ ਦਾ, ਕਿਸੇ ਦਾ ਵੀ ਹੈ, ਜਿੰਨਾ ਵੀ ਕਿਸੇ ਦਾ ਸਤਿਕਾਰ ਕਰੋ, ਪਰ ਮਾਂ ਪਿਓ ਦਾ ਜਿਹੜਾ ਸਥਾਨ ਆ ਉਹਨੂੰ ਜ਼ਰੂਰ ਕੋਸ਼ਿਸ਼ ਕਰਿਓ, ਵੱਧ ਤੋਂ ਵੱਧ ਧਿਆਨ ਦਿਆ ਕਰੋ ਜਿੰਨਾ ਵੀ ਦੇ ਸਕਦੇ ਹੋ। ਕੰਮ ਕਾਰ ਨਹੀਂ ਮੁੱਕਣੇ, ਨਾ ਇੱਥੇ ਪੈਸਾ ਮੁੱਕਣਾ, ਪੈਸੇ ਦਾ ਕਦੇ ਅੰਤ ਨਹੀਂ ਪਾਇਆ। ਤੁਸੀਂ ਦੇਖ ਸਕਦੇ ਹੋ ਵੱਡੇ ਵੱਡੇ ਪਰਿਵਾਰ ਤੁਰ ਗਏ ਇੱਥੇ, ਤੇ ਸਾਰਿਆਂ ਨੇ ਤੁਰ ਜਾਣਾ, ਅਸੀਂ ਕਿਹੜਾ ਇੱਥੇ ਸਦਾ ਰਹਿਣਾ। ਇਹ ਮੇਲਾ ਹੀ ਆ ਦੋ ਘੜੀਆਂ। ਜਿੰਨੇ ਪਰਿਵਾਰ ਸਾਂਭ ਲਓਗੇ, ਤੁਹਾਡੇ ਕੋਈ ਅਗਲੇ ਪਿਛਲੇ ਚੰਗੇ ਕਰਮ ਹੀ ਕੀਤੇ ਆ, ਤੇ ਫੇਰ ਹੀ ਸ਼ਾਇਦ ਕੋਈ ਸਾਨੂੰ ਸਾਂਭੇ। ਤੇ ਸਿਹਤ ਦਾ ਧਿਆਨ ਜਿੰਨਾ ਰੱਖੋਗੇ ਓਨਾ ਹੀ ਥੋੜ੍ਹਾ। ਕੋਸ਼ਿਸ਼ ਕਰਿਆ ਕਰੋ ਪਰਿਵਾਰਾਂ ਦੇ ਨਾਲ ਜਾਂ ਕੋਈ ਪਾਰਕਾਂ 'ਚ, ਜਿੰਮ 'ਚ, ਖਾਣ ਪੀਣ ਦਾ ਧਿਆਨ ਰੱਖ ਕੇ ਸਿਹਤ ਨੂੰ ਤੰਦਰੁਸਤ ਰੱਖਣ ਦੀ ਕੋਸ਼ਿਸ਼ ਕਰੋ। ਜਾਣਾ ਤਾਂ ਜਹਾਨ ਆ, ਤੇ ਆਪਾਂ ਤੁਹਾਡੇ ਨਾਲ ਜੁੜਦੇ ਰਿਹਾ ਕਰਾਂਗੇ। ਤੇ ਤੁਸੀਂ ਇੰਨਾ ਮਾਣ ਸਤਿਕਾਰ ਦਿੰਦੇ ਹੋ Surjit Bajakhana YouTube channel ਨੂੰ। ਜੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ, ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ। ਜੇ ਕੋਈ ਕਮੀਆਂ ਪੇਸ਼ੀਆਂ ਤੁਹਾਨੂੰ ਲੱਗਦੀਆਂ ਤਾਂ ਜ਼ਰੂਰ ਦੱਸਣ ਦੀ ਖੇਚਲ ਕਰਿਆ ਕਰੋ, ਮੈਂ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੂੰਗਾ, ਤੁਹਾਨੂੰ ਵਿਸ਼ਵਾਸ ਦਿਵਾਉਂਦਾ। ਤੇ ਅੱਜ ਦੀ ਇਹ ਵੀਡੀਓ ਦੇਖਣ ਲਈ ਬਜ਼ੁਰਗਾਂ ਦੇ ਸਤਿਕਾਰ ਦੇ ਸੰਬੰਧ 'ਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਵਸਦੇ ਰਹੋ। ਧੰਨਵਾਦ ਸਾਰਿਆਂ ਦਾ।